23 12 2025 ਨੂੰ ਮੋਗਾ ਜ਼ਿਲ੍ਹਾ ਵਿੱਚ ਇੱਕ ਜਿਹੜੀ ਘਟਨਾ ਵਾਪਰੀ ਸੀ ਜਿਸ ਦੇ ਵਿੱਚ ਇੱਕ ਐਮਐਸ ਐਕਐਮਸੀ ਨੇ ਨਰਿੰਦਰਪਾਲ ਸਿੰਘ ਸਿੱਧੂ ਇਹ ਸ਼ਹੀਦ ਪਗਤ ਸਿੰਘ ਨਗਰ ਦੇ ਰਹਿਣ ਵਾਲੇ ਨੇ ਇਹਨਾਂ ਦੇ ਉੱਤੇ ਜਾਨਲੇਵਾ ਹਮਲਾ ਇੱਕ ਹੋਇਆ ਸੀ ਜਿਸ ਦੇ ਚਲਦਿਆਂ ਦੋਸ਼ ਅਣਪਛਾਤੇ ਸ਼ੂਟਰ ਸੀ ਜਿਨ੍ਹਾਂ ਨੇ ਇਹਨਾਂ ਦੇ ਘਰੇ ਦਾਖਲ ਹੋ ਕੇ ਇਹਨਾਂ ਤੇ ਫਾਇਰਿੰਗ ਕੀਤੀ ਜਿਸ ਦੇ ਵਿੱਚ ਉਹ ਦੋ ਫਾਇਰ ਇਹਨਾਂ ਨੂੰ ਲੱਗੇ ਇੱਕ ਮੋਢੇ ਦੇ ਕੋਲ ਤੇ ਇੱਕ ਲੱਤ ਦੇ ਵਿੱਚ ਉਸ ਦੇ ਚਲਦਿਆਂ ਮੋਗਾ ਪੁਲਿਸ ਨੂੰ ਜਦੋਂ ਸੂਚਨਾ ਮਿਲੀ ਇਮੀਡੀਏਟਲੀ ਐਸੀ ਉੱਥੇ ਪਹੁੰਚੇ ਉੱਥੇ ਪਹੁੰਚ ਕੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੀੜ ਸੀਆਈਏ ਤੇ ਮੋਗਾ ਸਿਟੀ ਦੀ ਪੁਲਿਸ ਨੇ ਵੱਖ-ਵੱਖ ਟੀਮਾਂ ਬਣਾ ਕੇ ਕੈਮਰੇਸ ਚੈੱਕ ਕਰਕੇ ਸੀਸੀਟੀਵੀ ਸਾਰੇ ਫਰੋਲ ਕੇ ਅਸੀਂ ਜਿਹੜਾ ਦੋਸ਼ੀਆਂ ਨੂੰ ਜਲਦੀ ਟਰੇਸ ਕਰ ਲਿਆ ਟਰੇਸ ਕਰਕੇ ਜਿਹੜੇ ਦੋਸ਼ੀ ਸੀ ਇਹ 29 ਤਰੀਕ ਨੂੰ ਜਿਹੜੇ ਦੋ ਮੇਨ ਸ਼ੂਟਰ ਸੀ ਇਹ ਅਸੀਂ ਗ੍ਰਿਫਤਾਰ ਕਰ ਲਏ ਸ਼ੂਟਰਾਂ ਦਾ ਨਾਮ ਸੀ ਹਰਪ੍ਰੀਤ ਸਿੰਘ ਹੈਪੀ ਤੇ ਮਨਪ੍ਰੀਤ ਸਿੰਘ ਮਣੀ ਇਹਨਾਂ ਤੇ ਪਹਿਲਾਂ ਵੀ ਆਮ ਸੈਕਟ ਦੇ ਮੁਕਦਮੇ ਦਰਜ ਸੀ ਇਹਨਾਂ ਨੂੰ ਐਸੀ ਗ੍ਰਿਫਤਾਰ ਕਰਕੇ ਇਹਨਾਂ ਤੋਂ ਦੋ ਪਿਸਟਲ ਬਰਾਮਦ ਕੀਤੇ ਗਏ ਇੱਕ 30 ਬੋਰ ਦਾ ਤੇ ਇੱਕ 32 ਬੋਰ ਦਾ ਇੱਕ ਵਾਰ ਦਾਤ ਦੇ ਵਿੱਚ ਜਿਹੜਾ ਪਲੈਟੀਨਾ ਮੋਟਰਸਾਈਕਲ ਜਿਹੜਾ ਯੂਜ਼ ਹੋਇਆ ਸੀ ਉਹ ਵੀ ਇਹਨਾਂ ਤੋਂ ਬਰਾਮਦ ਕੀਤਾ ਗਿਆ ਇਸ ਤੋਂ ਇਲਾਵਾ ਵੀ ਜਿਹੜੀ ਜਿਹੜੇ ਵਿਅਕਤੀਆਂ ਨੇ ਇਹ ਸ਼ੂਟਰਾਂ ਦੀ ਮਾਲੀ ਮਦਦ ਕੀਤੀ ਸੀ ਜਾਂ ਇਹਨਾਂ ਨੂੰ ਠਹਿਰ ਦਿੱਤੀ ਸੀ ਉਹਨਾਂ ਨੂੰ ਵੀ ਨਾਮਜ਼ਦ ਕਰਕੇ ਇਸ ਵਿੱਚ ਤਿੰਨ ਬੰਦੇ ਜਿਹੜੇ ਗ੍ਰਿਫਤਾਰ ਕੀਤੇ ਗਏ ਜੋ ਅਮਰਜੀਤ ਸਿੰਘ ਸੀ ਨਿਸ਼ਤਰ ਸਿੰਘ ਤੇ ਦਰਰਾਜ ਸਿੰਘ ਸੀ ਇਹ ਸਾਡਾ ਮੈਸੇਜ ਇਹੀ ਹੈ ਵੀ ਜਿਹੜਾ ਕੋਈ ਗੈਂਗਸਟਰਵਾਦ ਨੂੰ ਵਧਾਵਾ ਦੇਵੇਗਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਪੰਜਾਬ ਪੁਲਿਸ ਤੇ ਮੋਗਾ ਪੁਲਿਸ ਗੈਂਗਸਟਰਵਾਦ ਦੇ ਬਿਲਕੁਲ ਖਿਲਾਫ ਹੈ ਤੇ ਇਹਨੂੰ ਜਿਹੜਾ ਨੈਟਵਰਕ ਹੈ ਇਹ ਸਾਡੀ ਪੂਰੀ ਕੋਸ਼ਿਸ਼ ਹੈ ਵੀ ਇਹਨੂੰ ਬਿਲਕੁਲ ਭੰਗ ਕੀਤਾ ਜਾਏਗਾ ਵੀ ਤਾਂ ਕਿ ਜਿਹੜਾ ਆਮ ਪਬਲਿਕ ਹੈ ਉਹ ਸੇਫ ਮਹਿਸੂਸ ਕਰਨ ਸਕਣ ਅਤੇ ਜਿਹੜਾ ਗੈਂਗਸਟਰਵਾਦ ਹੈ ਇਹਨੂੰ ਠੱਲ ਪੈਸੇ